ਜੈ ਹਿੰਦ, ਜੈ ਭਾਰਤ। ਜਿਹੜੀ ਕਾਫੀ ਦਿਨਾਂ ਤੋਂ ਚਰਚਾ ਚੱਲ ਰਹੀ ਹੈ ਕਿ ਅਮਰੀਕਾ ਨੇ ਬਹੁਤ ਸਾਰੇ ਲੋਕ ਡਿਪੋਰਟ ਕਰ ਦਿੱਤੇ ਆ, ਭਾਰਤ ਭੇਜ ਦਿੱਤੇ ਆ। ਕਿਤੇ ਨਾ ਕਿਤੇ ਇੱਕ ਬਹੁਤ ਵਧੀਆ ਪ੍ਰੋਸੈਸ ਆ ਅਮਰੀਕਾ ਦਾ। ਜਿਹੜੇ ਜਾਅਲੀ ਤੌਰ ਤੇ ਅਮਰੀਕਾ ਦੇ ਵਿੱਚ ਜਾ ਕੇ ਜਾਂ ਕਿਸੇ ਵੀ ਕੰਟਰੀ ਦੇ ਵਿੱਚ ਜਾ ਕੇ ਆਪਣਾ ਕੰਮਕਾਜ ਕਰਦੇ ਆ, ਕੰਮਕਾਰ ਘੱਟ ਕਰਨ ਦੇ ਤੇ ਹਾਲਾਤਾਂ ਨੂੰ ਉੱਥੇ ਦੇ ਨੂੰ ਜ਼ਿਆਦਾ ਖਰਾਬ ਕਰਦੇ ਆ। ਪਿਛਲੇ ਵੀ ਕਈ ਸਮੇਂ ਤੋਂ ਦੇਖਿਆ ਹੈ, ਕੈਨੇਡਾ ਦੀਆਂ ਚਰਚਾਂ ਦੇ ਵਿੱਚ ਰਿਹਾ, ਕਈ ਥਾਵਾਂ ਤੇ ਅਟੈਕ ਕੀਤੇ ਇਹਨਾਂ ਲੋਕਾਂ ਨੇ। ਇਹ ਉਹੀ ਲੋਕ ਨੇ ਜਿਹੜੇ ਕੋਈ ਜਿਹੜਾ ਵਕਤ ਆ ਉਹ ਛੱਡਣਾ ਨਹੀਂ ਚਾਹੁੰਦੇ। ਬਹੁਤ ਸੋਹਣਾ ਸਟੈਪ ਚੱਕਿਆ ਅਮਰੀਕਾ ਨੇ। ਇਹਦੇ ਵਿੱਚ ਦੋ ਫਾਇਦੇ ਹੋ ਜਾਣੇ ਆ। ਜਿਹੜੇ ਅਮਰੀਕਾ ਦੀਆਂ ਖੁੱਡਾਂ ਦੇ ਵਿੱਚ ਬੈਠੇ ਕੁਝ ਖਾਲਿਸਤਾਨੀ ਲੋਕ ਜਿਹੜੇ ਚੌਵੀ ਘੰਟੇ ਭਾਰਤ ਤੇ ਉਂਗਲੀ ਚੱਕਦੇ ਆ, ਹਿੰਦੁਸਤਾਨ ਤੇ ਉਂਗਲੀ ਚੱਕਦੇ ਆ, ਉਹ ਸਪੋਲੀਏ ਵੀ ਬਾਹਰ ਆ ਜਾਣੇ ਆ, ਆਣੇ ਵੀ ਚਾਹੀਦੇ ਆ। ਜਿਨ੍ਹਾਂ ਨੇ ਬਾਹਰ ਬੈਠੇ ਜਿਹੜੇ ਮਹਾਕੁੰਭ ਤੇ ਨਿਸ਼ਾਨਾ ਸਾਧ ਰਹੇ ਸੀ, ਤੇ ਉਹਨਾਂ ਨੂੰ ਬਾਹਰ ਕੱਢਣਾ ਵੀ ਬਹੁਤ ਜ਼ਰੂਰੀ ਆ। ਬਾਕੀ ਤਾਂ ਜਿਹੜੇ ਨਜਾਇਜ਼ ਤੌਰ ਤੇ ਗਏ ਸੀਗੇ ਜਾਂ ਇੱਥੇ ਦੇ ਕਈ ਇੱਦਾਂ ਦੇ ਲੀਡਰ ਹੈਗੇ ਸੀਗੇ ਜਿਨ੍ਹਾਂ ਨੇ ਉਹਨਾਂ ਨੂੰ ਸਲਿੱਪਾਂ ਬਣਾ ਬਣਾ ਕੇ ਭੇਜੇ ਉਹ ਬਾਹਰ ਵੀ ਇਹਨਾਂ ਨੂੰ ਪੰਜਾਬ ਤੋਂ ਖਤਰਾ ਆ। ਜਿਹੜੇ ਲੋਕ ਭੇਜੇ ਇਹਨਾਂ ਦੇ ਸੁਣਨ ਵਿੱਚ ਆਇਆ ਕਿ ਇਹਨਾਂ ਦੇ ਹੱਥ ਕੜੀਆਂ ਲਗਾਈਆਂ ਸੀਗੀਆਂ ਔਰ ਇਹਨਾਂ ਨੂੰ ਲਿਆਂਦਾ। ਮੈਂ ਤਾਂ ਇਹੀ ਬੇਨਤੀ ਕਰਦਾ ਆ, ਸਾਡੀ ਇਹ ਗੁਜ਼ਾਰਿਸ਼ ਹੈ ਸਮੂਹ ਹਿੰਦੁਸਤਾਨੀਆਂ ਦੀ, ਖਾਸ ਕਰ ਸ਼ਿਵ ਸੈਨਾ ਪੰਜਾਬ ਦੀ, ਕਿ ਜਿਹੜੇ ਖਾਲਿਸਤਾਨੀ ਇਹਨਾਂ ਕੰਟਰੀਆਂ ਦੇ ਵਿੱਚ ਬੈਠ ਕੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ, ਹੱਥਾਂ ਦੇ ਨਾਲ ਨਾਲ ਉਹਨਾਂ ਦੇ ਗਲਾਂ 'ਚ ਵੀ ਸੰਗਲੀਆਂ ਪਾ ਕੇ ਉਹਨਾਂ ਨੂੰ ਪੰਜਾਬ 'ਚ ਲਿਆਂਦਾ ਜਾਵੇ, ਤਾਂ ਉਹਨਾਂ ਨੂੰ ਪਤਾ ਲੱਗੇ ਕਿ ਉਹ ਇਹ ਪਹਿਲੇ ਵਾਲਾ ਰਾਜ ਨਹੀਂ ਰੋਟੀਆਂ ਸੇਕਣ ਵਾਲਾ, ਹੁਣ ਤੁਹਾਡੇ ਪਿਛਵਾੜੇ ਸੇਕ ਹੋਣੇ ਆ ਔਰ ਸੇਕੇ ਵੀ ਹੋਣੇ ਚਾਹੀਦੇ ਆ, ਇਹ ਹੋਣੇ ਵੀ ਚਾਹੀਦੇ, ਛੇਤੀ ਹੋਣੇ ਚਾਹੀਦੇ ਆ। ਬਹੁਤ ਸੋਹਣੀ ਗੱਲ ਹੈ, ਹਰ ਦੇਸ਼ ਦੇ ਵਿੱਚੋਂ ਜਿਹੜੇ ਵੀ ਦੋ ਨੰਬਰ ਦੇ ਵਿੱਚ ਗਏ ਆ ਉਹਨਾਂ ਨੂੰ ਡਿਪੋਰਟ ਕਰਨਾ ਚਾਹੀਦਾ, ਚਾਹੇ ਉਹ ਕਿਸੇ ਵੀ ਦੇਸ਼ 'ਚ ਬੈਠੇ ਆ, ਚਾਹੇ ਉਹ ਭਾਰਤ ਵਿੱਚ ਵੀ ਬੈਠੇ ਆ, ਚਾਹੇ ਉਹ ਪੰਜਾਬ 'ਚ ਵੀ ਬੈਠੇ ਆ, ਜਿਹੜੇ ਇਨਲੀਗਲ ਤੌਰ 'ਤੇ ਦੋ ਨੰਬਰ ਦੇ ਵਿੱਚ ਬਾਰਡਰ ਕ੍ਰਾਸ ਕਰਕੇ ਕਿਸੇ ਵੀ ਦੇਸ਼ ਵਿੱਚ ਬੈਠੇ ਆ, ਉਹਨਾਂ ਨੂੰ ਇੱਥੋਂ ਬਾਹਰ ਕੱਢਣਾ ਚਾਹੀਦਾ, ਦੇਸ਼ ਨੂੰ ਖੁਸ਼ਹਾਲ ਕਰਨਾ ਚਾਹੀਦਾ, ਗਲਤ ਅਨਸਰਾਂ 'ਤੇ ਨੱਥ ਪਾਉਣੀ ਚਾਹੀਦੀ ਆ, ਸਮੇਂ-ਸਮੇਂ ਨਾਲ ਜੋ ਸਜ਼ਾ ਹੋਣੀ ਚਾਹੀਦੀ ਉਹ ਮਿਲਣੀ ਵੀ ਚਾਹੀਦੀ ਹੈ। ਬਾਕੀ ਗੱਲ ਰਹੀ ਉਹਨਾਂ ਮਨੁੱਖੀ ਤਸਕਰਾਂ ਦੀ, ਉਹਨਾਂ ਏਜੰਟਾਂ ਦੀ ਜਿਹੜੇ ਮਨੁੱਖਾਂ ਦੀ ਤਸਕਰੀ ਕਰਕੇ ਕਰੋੜਾਂ ਹੀ ਲੱਖਾਂ ਰੁਪਈਆ ਲੈ ਕੇ ਇਹਨਾਂ ਨੂੰ ਕਿਸੇ ਨਾ ਕਿਸੇ ਗਲਤ ਢੰਗ ਦੇ ਨਾਲ ਬਾਰਡਰ ਕ੍ਰਾਸ ਕਰਾਉਂਦੇ ਆ, ਔਰ ਇਹਨਾਂ 'ਤੇ ਵੀ ਨੱਥ ਪੈਣੀ ਚਾਹੀਦੀ ਆ ਔਰ ਬਣਦੀ ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਆ। ਜੈ ਹਿੰਦ, ਜੈ ਭਾਰਤ।